ਸਾਡਾ ਟਰੈਕਟਰ ਆਉਂਦਾ ਸੀਗਾ ਨਾ ਤਾਂ ਬੈਲੈਂਸ ਹੋ ਗਿਆ ਮਤਲਬ ਜੰਪ ਹੋ ਗਿਆ ਸੀਗਾ ਨਾ ਤਾਂ ਟਾਇਰ ਮਿੱਟੀ ਕੀ ਪਤਾ ਨਹੀਂ ਕੀ ਹੋ ਗਿਆ ਚਾਹਣਾ ਕਿ ਸਾਡੇ ਬਹੁਤ ਤੇਜ਼ ਸੀਗਾ ਸਾਡੇ ਵਿੱਚ ਆ ਕੇ ਬੱਧਾ ਮੈਂ ਕਿ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਮੁੰਡੇ ਤਾਂ ਜਿਆਦਾ ਹੀ ਲੱਗੀ ਸੱਟ ਉਹਦੇ ਮੇਰੇ ਟਾਇਰ ਟਾਇਰ ਛੱਡ ਗਿਆ ਜੀ ਪੈਰ ਤੇ ਕਿੰਨੇ ਕੁ ਲੋਕ ਜਕਮੀ ਹੋਈ ਆ ਵਿੱਚ ਪਤਾ ਨਹੀਂ ਹਾਂਜੀ ਕਿੰਨੇ ਗਏ ਮੁੰਡਾ ਸੀਗਾ ਕੁਗਜਰਾ ਸੀਗਾ ਜਿਹਦੇ ਕੰਨ ਚੋਂ ਕੁਝ ਨਿਕਲ ਰਿਹਾ ਸੀ ਉਹ ਸੀ ਜਿੱਥੇ ਅਸੀਂ ਟਰੈਕਟਰ ਬੈਠੇ ਉੱਥੇ ਆ ਕੇ ਵਿੱਚ ਬਚੇ ਮਿਸਟਰ ਤੁਸੀਂ ਟਰੈਕਟਰ ਤੇ ਬੈਠੇ ਸੀ ਮੈਂ ਟਰੈਕਟਰ ਤੇ ਬੈਠਾ ਕਿੰਨੇ ਟਰੈਕਟਰ ਚੁਮਾਤਾ ਬੜੀ ਜ਼ੋਰ ਨਾਲ ਲੱਗਾ ਹਾਂਜੀ ਮੈਂ ਬਰੋਂ ਲੈ ਕੇ ਆਇਆ ਸੀਗਾ ਜੀ ਅੱਛਾ ਜੀ ਹੋਰ ਕਿੰਨੇ ਜਣੇ ਸੱਟ ਲੱਗੀਆਂ ਮੌਕੇ ਤੇ ਆ ਮੌਕੇ ਤੇ ਸਰ ਹੱਲੇ ਤਾਂ ਫਿਲਹਾਲ ਤਾਂ ਸਾਨੂੰ 4-5 ਗਿਆਨਿਆਂ ਦਾ ਪਤਾ ਲੱਗਿਆ ਹੂੰ ਹੂੰ ਬਾਕੀ ਤਾਂ ਪਤਾ ਨਹੀਂ ਕਿ ਸਰ ਉੱਥੇ ਕਿੰਨੇ ਸੀ ਦੌੜੋ ਸਪੀਡ ਦੇ ਵਿੱਚ ਉਹ ਟਰੈਕਟਰ ਮਤਲਬ ਲੱਗ ਰਿਹਾ ਸੀਗਾ ਫਿਰ ਉਹ ਗਮ 110-120 ਦੇ ਲੱਗ ਹੀ ਸਕਦੇ ਹਾਂ ਮਤਲਬ ਕਿੰਨੇ ਹੋ ਟਰੈਕਟਰ ਕਿੰਨੇ ਸੀ ਵਿੱਚ ਦੋ ਜਾਣੇ ਸੀ ਜੀ ਦੋ ਮਾ ਦੋ ਟਰੈਕਟਰ ਸਨ ਰਤਨ ਸਿੰਘ ਰਤਨ ਸਿੰਘ ਜੀ ਕਿੱਥੇ ਰਹਿੰਦੇ ਹੋ ਰੈਣਾ ਜੱਟਾ ਕੀ ਮਾਮਲਾ ਕੀ ਹੋਈ ਦਾ ਤੁਸੀਂ ਤੁਹਾਡੇ ਸੱਟ ਲੱਗੀਆਂ ਸਾਰਾ ਜੀ ਅਸੀਂ ਉੱਥੇ ਸਾਈਡ ਤੇ ਖੜੇ ਸੀ ਮੈਂ ਤੇ ਮੇਰਾ ਫਰੈਂਡ ਉੱਤੇ ਅੰਦਰ ਦਾਖਲ ਆ ਤੇ ਜੀ ਸਾਹਮਣੇ ਟਰੈਕਟਰ ਆਉਂਦਾ ਸੀਗਾ ਨਾ ਤਾਂ ਬੈਲੈਂਸ ਹੋ ਗਿਆ ਮਤਲਬ ਜੰਪ ਹੋ ਗਿਆ ਸੀਗਾ ਨਾ ਤਾਂ ਟਾਇਰ ਮਿੱਟੀ ਜੀ ਪਤਾ ਨਹੀਂ ਕੀ ਹੋਇਆ ਚਾਹਣ ਕੇ ਸਾਡੇ ਬਹੁਤ ਤੇਜ਼ ਸੀਗਾ ਸਾਡੇ ਵਿੱਚ ਆ ਕੇ ਵੱਜਾ ਮੈਂ ਕਿ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹ ਮੁੰਡੇ ਤਾਂ ਜਿਆਦਾ ਹੀ ਲੱਗੀ ਸੱਟ ਉਹਦੇ ਮੇਰੇ ਟਾਇਰ ਟਾਇਰ ਛੱਡ ਗਿਆ ਜੀ ਪੈਰ ਤੇ ਕਿੰਨੇ ਕੁ ਲੋਕ ਜ਼ਖਮੀ ਹੋਏ ਆ ਵਿੱਚ ਪਤਾ ਕੁਛ ਹਾਂਜੀ ਇੱਕ ਇਤਨੀ ਕਾਇਆ ਮੁੰਡਾ ਸੀਗਾ ਤੇ ਗੁਜਰਾ ਸੀਗਾ ਤੇ ਕੰਨ ਚ ਫੋਨ ਇੱਕ ਨਕਾ ਸੀਗਾ ਫੇ ਤਾਂ ਤੋਂ ਗੋਣ ਲੈ ਕੇ ਜੀ ਮੈਂ ਜਿੱਥੇ ਬੱਸ ਤੇ ਆ ਗਿਆ ਸੀਗਾ ਮੇਰਾ ਫਰੈਂਡ ਸੀਗਾ ਨੇ ਫੋਨ ਕੀਤਾ ਸੀਗਾ ਹਾਂਜੀ ਉਹ ਆ ਗਏ ਸੀਗੇ ਅਸੀਂ ਕਿਹੜੀ ਪਿੰਡ ਤੋੜ ਹੋਈ ਹੈ ਬ੍ਰਦਰ ਇਹ ਡਮੇ ਜੀ ਤੋੜੇ ਨਾਲ ਬ੍ਰਦਰੂਦ ਜੀ ਨਾਲ ਕਿਹਦਾ ਕਿਹਨਾਮ ਹੈ ਅਮਿਤ ਉਹਦੀ ਵੀ ਲੱਗੀਆਂ ਸਟਾਂ ਹਾਂਜੀ ਇਹਦੇ ਜਿਆਦਾ ਲੱਗੀਆਂ ਹਾਂਜੀ ਹਾਂਜੀ ਬ੍ਰਦਰ ਕੀ ਨਾਮ ਤੁਹਾਡਾ ਜੀ ਮੰਨਾ ਗੁਰਪ੍ਰੀਤ ਆ ਜੀ ਗੁਰਪ੍ਰੀਤ ਜੀ ਕੀ ਕਿੜੀ ਹੈ ਗਰਾਂ ਪੱਲੇਆ ਮੇਰਾ ਪਿੰਡ ਮੁੰਨਾ ਹੈ ਜੀ ਕਿੜੀ ਮੁੰਨਾ ਪਿੰਡ ਹੈ ਮੁੰਨਾ ਪਿੰਡ ਕੀ ਮਾਮਲਾ ਆ ਬਈ ਜਿਹੜਾ ਹਾਸਾ ਹੋਇਆ ਇੱਕ ਮਾਮਲਾ ਸਰ ਅਸੀਂ ਜਿੱਦਾਂ ਟਰੈਕਟਰ ਤੇ ਬੈਠੇ ਸੀਗੇ ਮਗਰ ਨਹੀਂ ਉਦੋਂ ਦਾ ਟਰੈਕਟਰ ਕਾਫੀ ਦੌੜ ਰਿਹਾ ਜਿੱਦਾਂ ਦੜਾਉਂਦੇ ਸੀਗੇ ਉਹ ਸ਼ਾਇਦ ਓਵਰਕ ਓਵਰਲੌਕ ਕੰਟਰੋਲ ਹੋ ਗਿਆ ਤਾਂ ਪਰ ਸਾਬ ਨਹੀਂ ਹੋਇਆ ਉਸੇ ਜਿੱਥੇ ਅਸੀਂ ਟਰੈਕਟਰ ਬੈਠੇ ਉੱਥੇ ਅੱਗੇ ਵਿੱਚ ਬੱਚੇ ਨੇ ਤੁਸੀਂ ਤੁਸੀਂ ਟਰੈਕਟਰ ਤੇ ਬੈਠੇ ਸੀ ਮੈਂ ਟਰੈਕਟਰ ਤੇ ਬੈਠਾ ਸੀ ਕਿੰਨੇ ਟਰੈਕਟਰ ਘੁਮਾਤਾ ਬੜੀ ਜ਼ੋਰ ਨਾਲ ਲੱਗਾ ਹਾਂਜੀ ਮੈਂ ਤਰੋਂ ਦੇਖਿਆ ਸੀਗਾ ਜੀ ਅੱਛਾ ਜੀ ਕਿੰਨੇ ਲੋਕ ਸੀ ਟਰੈਕਟਰ ਤੇ ਤੁਸੀਂ ਬੈਠੇ ਔਰ ਤਸਕ ਜਾਣੇ ਹੁੰਨੇ ਆ ਅੱਛਾ ਜੀ ਸਾਲਿਆਂ ਦੇ ਲੱਗੀਆਂ ਸੱਟਾਂ ਜੀ ਸਾਰਿਆਂ ਸੱਟਾਂ ਲੱਗੀਆਂ ਹਾਂਜੀ ਕਿਹੜੀ ਜਗ੍ਹਾ ਇਹ ਟਰੈਕਟਰ ਮੇਲਾ ਚੱਲਦਾ ਹੈ ਢਮੇਲੀ ਚੱਲਦਾ ਸੀ ਢਮੇਲੀ ਚੱਲਦਾ ਸੀ ਹਾਂਜੀ ਤੁਸੀਂ ਹੋਰ ਕਿੰਨੇ ਜਣੇ ਸੱਟ ਲੱਗੀਆਂ ਮੌਕੇ ਤੇ ਅ ਮੈਂ ਕਿਹੜੇ ਸਰ ਹੱਲੇ ਤਾਂ ਫਿਲਹਾਲ ਤਾਂ ਸਾਨੂੰ 4-5 ਕਿ ਜਾਣਿਆਂ ਦਾ ਪਤਾ ਲੱਗਾ ਜੀ ਹੂੰ ਹੂੰ ਬਾਕੀ ਤਾਂ ਪਤਾ ਨਹੀਂ ਕਿ ਸਰ ਉੱਥੇ ਉੱਥੇ ਕਿੰਨੀ ਕਿ ਇੰਟਰੈਕਟਾਂ ਦੀ ਡੋੜਾ ਲੱਗੀਆਂ ਹੋਈਆਂ ਸੀ ਇੱਥੇ ਬ੍ਰਦਰ ਪਤਾ ਕੁਛ ਸਰ ਮੈਂ ਤੇ ਜਾਣ ਤੋਂ ਤਾਂ 1-2 ਕਿ ਹੋਈਆਂ ਸੀ ਮੈਂ 6:30 ਕਿ ਤਿੰਨ ਗਿਆ ਸੀ ਜੀ ਕੀ ਇਹਦੇ ਕੋਈ ਪਰਮਿਸ਼ਨ ਵਗੈਰਾ ਹੈਗੀ ਸੀ ਇਹਨਾਂ ਕੋਲ ਪਤਾ ਕੁਛ ਹੈ ਇਸ ਮਾਮਲੇ ਦੇ ਸਵਾਰਿਆਂ ਦਾ ਪਤਾ ਨਹੀਂ ਬਾਕੀ ਜਿਹੜੇ ਤੁਹਾਡੇ ਸਟਾਣ ਲੱਗੀਆਂ ਉਹਨਾਂ ਦੇ ਠੀਕ ਹੈ ਉਹ ਨਹੀਂ ਸਰ ਇੱਕ ਤਾਂ ਕਾਫੀ ਸੀਰੀਅਸ ਜਿਹਾ ਮੰਗਾ ਇੱਕ ਦੀ ਸ਼ਾਇਦ ਦੋ ਇੱਕ ਹੋਰ ਛੋਟਾ ਮੁੰਡਾ ਸੀ ਉਹਦਾ ਪਤਾ ਨਹੀਂ ਲੱਗਾ ਕਿ ਕੀ ਜਾਵੇ ਸੀਗਾ ਅੱਛਾ ਬਾਕੀ ਇੱਕ ਮੁੰਡੇ ਦੇ ਸ਼ਾਇਦ ਗਲਤੇ ਲੱਗੀ ਹੈਗੀ ਹਾਂਜੀ ਕਿ ਤੁਹਾਨੂੰ ਕੌਣ ਲੈ ਕੇ ਇੱਥੇ ਮੈਂ ਆਸੀ ਸੀਗੇ ਤਾਂ ਭਾਜੀ ਹੁਣੀ ਮੇਰੇ ਨਾਲ ਹੀ ਬੈਠੇ ਸੀਗੇ ਉਹ ਲੈ ਕੇ ਆਈ ਮਤਲਬ ਅਨਬੈਲੈਂਸ ਹੋ ਗਿਆ ਲੱਗਦਾ ਟਰੈਕਟਰ ਜਿਹੜਾ 99 ਅਨਬੈਲੈਂਸ ਹੋ ਗਿਆ ਜੀ ਕਿੰਨੇ ਸੀ ਦੌੜ ਉਹ ਸਪੀਡ ਦੇ ਵਿੱਚ ਉਹ ਟਰੈਕਟਰ ਮਤਲਬ ਲੱਗਦਾ 110 120 ਦੇ ਲੱਗ ਹੀ ਸਕਦਾ ਮਤਲਬ ਕਿੰਨੇ ਹੋ ਟਰੈਕਟਰ ਕਿੰਨੇ ਸੀ ਵਿੱਚ ਦੋ ਜਾਣੇ ਸੀਗੇ ਜੀ ਦੋਨਾਂ ਦੇ ਦੋ ਟਰੈਕਟਰ ਸੀ ਇੱਕ ਦੋ ਜਦੋਂ ਅੱਗੇ ਨਿਕਲਣ ਕੀ ਕੀ ਕਹਿਣਾ ਚਾਹੁੰਦੇ ਬ੍ਰਦਰ ਤੁਸੀਂ ਜਿੱਦਾਂ ਤੁਹਾਡੇ ਸੱਟ ਲੱਗੀ ਆ ਹਾਂਜੀ ਕੀ ਕਹਿਣਾ ਚਾਹਦੇ ਬ੍ਰਦਰ ਟਰੈਕਟਰ ਮੇਰੇ ਲਈ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ ਨਹੀਂ ਸਰ ਜੇ ਕਰਾਉਣੇ ਚਾਹ ਤਾਂ ਪੂਰੀ ਸੇਫਟੀ ਨਾਲ ਕਰਾਉਣੇ ਚਾਹੀਦੇ ਆ ਜੀ ਜਦੋਂ ਵੀ ਸੇਫਟੀ ਨਹੀਂ ਸੀ ਸੇਫਟੀ ਨਹੀਂ ਸੀ